ਗਰਦਾਸਪੁਰ ਨਵੀਪੁਰ ਬਾਈਪਾਸ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਟਰੱਕ ਨੂੰ ਓਵਰਟੇਕ ਕਰਦੇ ਸਮੇਂ ਦਰਖਤ ਦੇ ਨਾਲ ਜਾ ਟਕਰਾਈ ਇਸ ਮੌਕੇ ਤੇ ਕਾਰ ਵਿੱਚ ਸਵਾਰ 4 ਨੌਜਵਾਨ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਲੋਕਾਂ ਦਾ ਕਹਿਣਾ ਹੈ ਕਿ ਕਾਰ ਕਾਫੀ ਤੇਜ਼ ਸੀ ਅਤੇ ਇੱਕ ਟਰੱਕ ਨੂੰ ਓਵਰਟੇਕ ਕਰਦੇ ਸਮੇਂ ਦਰਖਤ ਵਿੱਚ ਜਾ ਵੱਜੀ ਉਨ੍ਹਾਂ ਕਿਹਾ ਕਿ ਕਾਰ ਇੰਨੀ ਬੁਰੀ ਤਰ੍ਹਾਂ ਦੇ ਨਾਲ ਦਰਖਤ ਨਾਲ ਟਕਰਾਈ ਹੈ ਕਿ ਕਾਰ ਪੂਰੀ ਤਰ੍ਹਾਂ ਦੇ ਨਾਲ ਟੋਟਲ ਲੋਸ ਹੋ ਚੁੱਕੀ ਹੈ ਉਨ੍ਹਾਂ ਕਿਹਾ ਕਿ ਚਾਰੋਂ ਨੌਜਵਾਨ ਬਚ ਗਏ ਹਨ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ ਹੋਈਆਂ ਹਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਦੇਖੋ ਪੂਰੀ ਰਿਪੋਰਟ ਬਾਜੀ ਨਵੀਂਪੁਰ ਮੇਰਾ ਪਿੰਡ ਵਾ ਜੀ ਇਹ ਨਵੀਂਪੁਰ ਕਲੋਨੀ ਪੈਂਦੀ ਪਰਮਜੀਤ ਮੇਰਾ ਨਾਮ ਆ ਅਸੀਂ ਪਿੱਛੋਂ ਸਕੂਟਰੀ ਤੇ ਆ ਰਹੇ ਹਾਂ ਨਾ ਅਚਾਨਕ ਇੱਧਰ ਜਾ ਰਹੇ ਹਾਂਗੇ ਵੀ ਜਾਣੇ ਇੱਧਰ ਮੇਲੇ ਲੱਗਦੇ ਲੱਗਾ ਤੇ ਮੇਲੇ ਮੇਲਾ ਦੇ ਬੰਦ ਪਿਆ ਹੈਗੇ ਤੈਨੂੰ ਛੰਨਿਆ ਰੋਡ ਜਾਣੇ ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉਧਰੋਂ ਗੱਡੀ ਆ ਰਹੀ ਸੀ ਦੋਨੋਂ ਆਪੋ ਚੇ ਕ੍ਰਾਸਿੰਗ ਕਰਦੇ ਵੇ ਗੱਡੀ ਕ੍ਰਾਸਿੰਗ ਕਰਦੇ ਵੇ ਇਹਦੇ ਦਸਦੇ ਮੁੰਡੇ ਵੀ ਟਰੱਕ ਨਾਲੇ ਸ਼ਾਰਟ ਸਾਈਡ ਮਾਰੀ ਆ ਤੇ ਅਹੀਂ ਤੇ ਦੇਖੋ ਸ਼ਾਇਦ ਨੇ ਵੀ ہماری ਜਗਦੰਮ ਗੱਡੀ ਨਾ ਕੁਝ ਆਸਾਂ ਵੀ ਨਹੀਂ ਗਈ ਗੱਡੀ ਫਾਸ ਸੀ ਤੇ ਪਲਟੀ ਵੱਜੀ ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ ਵਲਾ ਟੁੱਟ ਗਿਆ ਉਦੋਂ ਬਾਅਦ ਸਿੱਧਾ ਅੱਗੇ ਚੱਲੀ ਗੱਡੀ ਅਗਲੇ ਸ਼ੀਸ਼ੇ ਟੁੱਟ ਗਏ ਤੇ ਮੁੰਡੇ ਕੋ ਨਿਕਲਦੇ ਹੌਲੀ ਹੌਲੀ ਨਿਕਲਦੇ ਆ ਜਦੋਂ ਮੁੰਡਿਆਂ ਨੂੰ ਕੱਢ ਲਾਂਗੇ ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ ਛੱਟਾ ਛੱਟਾ ਲੱਗੇ ਆ ਬਚਾਅ ਹੋ ਗਿਆ ਵਾ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਹੈ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ ਗੱਡੀ ਦਾ ਟਾਇਰ ਫੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਿਆ ਅੱਗੋਂ ਜਿਹੜੀ ਟ੍ਰੈਫ ਮੁੰਡੇ ਨਿਕਲ ਕੇ ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਚੱਕਦਾ ਵੀ ਮਲ ਗਈ ਇੱਕ ਸਾਈਡ ਨੂੰ ਗੱਡੀ ਚੱਲ ਗਈ ਆ ਕਿੰਨੀ ਦੀ ਸਪੀਡ ਤੇ ਕਿੰਨੀ ਗੱਡੀ ਕਿੰਨੇ ਮੁੰਡੇ ਹੋ ਗਏ ਸੀ ਅੱਜ ਸਪੀਡ ਕਿੰਨੀ ਕੀ ਗੱਡੀ ਦੀ ਸਪੀਡ 100 ਦੀ ਸਪੀਡ ਤੇ ਹੋ ਗਈ ਗੱਡੀ ਜੀ 100 ਦੀ ਹੈਗੀ ਜੀ ਜਿੰਨੇ ਬਲਾ ਟ੍ਰਾਂਸਪੋਰਟ ਦੇ ਸਾਹਮਣੇ ਪੜਦਾ ਵਾ ਤੇ ਫਾਸਤਾ ਹੋ ਗਿਆ ਤਾਂ ਤੁਹਾਨੂੰ ਬੜਾ ਵੀ ਚਾਰਾ ਮੜੇ ਸਾਰੇ ਸੱਟਾਂ ਮਾੜੀ ਸੱਟ ਲੱਗੀ ਜਿਆਦਾ ਲੱਗੀ ਹਾਂ ਇੱਕ ਤੇ ਲੱਗੀ ਆ ਸਿਰ ਤੇ ਲੱਗੀ ਆ ਨੱਕ ਤੇ ਲੱਗੀ ਆ ਬਚਾਅ ਹੋ ਗਿਆ ਯਾਨੀ ਕਿ ਜਿਆਦਾ ਸੱਟਾਂ ਲੱਗੀਆਂ ਬਚਾਅ ਹੋ ਗਿਆ ਵਾ ਠੀਕ ਠਾਕ ਨੇ ਉਦਾਂ ਹਾਂਜੀ ਇਹ ਬਾਈਪਾਸ ਨਵੀਂਪੁਰ ਰੋਡ ਵੱਜਦਾ ਹੈ ਇਨਫਾਰਮੇਸ਼ਨ ਆਈ ਹੈ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ ਅਸੀਂ ਪੁੱਛੇ ਆ ਮੌਕੇ ਤੇ ਪੁੱਛੇ ਆ ਕੇ ਵੇਖਿਆ ਵਾ ਹਾਲਾਤ ਦੇ ਵੇਖੇ ਨੇ ਪਤਾ ਇਹ ਗੱਲ ਲੱਗਾ ਵੀ ਗੱਡੀ ਆਫਰ ਸਵੀਟਰ ਆ ਰਹੀ ਸੀ ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕਦੀ ਤੇ ਖੰਭੇ ਦੇ ਵਿੱਚ ਜਾ ਵੱਜੀ ਜਾਂ ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ ਤੇ ਅਚਾਨਕ ਗੱਡੀ ਵੱਜ ਗਈ ਹੋਰ ਕੋਈ ਜਾਨੀ ਨੁਕਸਾਨ ਨਹੀਂ ਕੋਈ ਕਰੀਬ 1 ਘੰਟੇ ਦੇ ਕਰੀਬ ਹੋ ਗਿਆ ਤੇ ਕਿੰਨੇ ਬੰਦੇ ਸਵਾਰੀ ਦੇ ਵਿੱਚ ਇਹਦੇ ਕੋਲ ਕਰੀਬ 3-4 ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ-ਮੋੜੀ ਘਰੀਟਾ ਲੱਗੀਆਂ ਪਤਾ ਲੱਗਾ ਕਿ ਬਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਤੇ ਕੋਈ ਨਾਮ ਤਾਂ ਲੱਭਦਾ ਕਿਹੜੇ-ਕਿਹੜੇ ਬੰਦੇ ਹੈਗੇ ਨਾ ਦਾ ਨਹੀਂ ਕੋਈ ਪਤਾ ਇੱਕ ਲੜਕੇ ਦੇ ਨਾਮ ਦਾ ਪਤਾ ਲੱਗਾ ਵਾ ਪ੍ਰਿੰਸ ਨਾਮ ਦਾ ਲੜਕਾ ਜਿਹੜਾ ਦਿਨ ਨਕਰਦਾ ਰਹਿਣ ਵਾਲਾ ਵਾ ਤੇ ਬਾਕੀ ਜਾ ਕੇ ਵੈਰੀਫਾਈ ਕਰਦੇ ਆ ਕਿਉਂ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ ਕਿਉਂ ਮਜੀ ਇੱਕ ਗੱਡੀਆ ਕਿੰਨਾ ਕ ਨੁਕਸਾਨ ਹੋ ਗਿਆ ਜੀ ਗੱਡੀ ਤੇ ਟੋਟਲੀ ਵਾਵਾ ਹੀ ਨੁਕਸਾਨ ਹੋ ਚੁੱਕਾ ਹੈ ਦਾ ਆ ਜੀ ਹੈ ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਾਤਰ ਬੁਤਲ ਹਥਿਆਰ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਦਾਤਰ ਹਥਿਆਰ ਨਹੀਂ ਮਿਲਿਆ ਸਾਡੇ ਮੈਂ ਸਾਰੀ ਸਰਚ ਕੀਤੀ ਆ ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਨਹੀਂ ਮਿਲਿਆ